देखो, आम आदमी पार्टी chandigarh, हमारे प्रधान विजयपाल जी, हमारे जनरल सेक्रेटरी सनी औलख जी, पीपी घई जी, जेडी घई जी, हमारे काउंसलर्स हरदीप जी, रामचंद्र जी, योगेश जी, ये लोग जाके पंजाब में होके आए। इन्होंने वहाँ पे जाके हालात देखे और हालात के अंदर इन्होंने नोट किया कि हमें अब किश्तियों की ज़रूरत है, बोट्स की ज़रूरत है। और इन्होंने बहुत एक अच्छा उपराला करके दो किश्तियाँ इन्होंने तैयार करी और किश्तियाँ तैयार करके इन्होंने ये फैसला किया कि हम खुद जाके किश्तियाँ अलग अलग जगह पे देंगे। तो आज इन्होंने एक फिरोज़पुर किश्ती उतारने जा रहे हैं और एक फाजिलका जा रहे हैं, तो ये वहाँ पे जाके किश्तियाँ भी देंगे। और साथ साथ इनका जो दूसरा लक्ष्य है कि मॉस्किटो रेप्लिका या ऑडोमास होगी, नेट हो गए, तरपालें होगी, ऐसी rashan की अलग अलग चीज़ें। मेरे को इन्होंने जैसे बताया विजयपाल जी ने कि ये जो सा दूध का पाउडर है ये काफ़ी ज़्यादा लेके जा रहे हैं ताकि लोगों को जो उनसी असली ज़रूरत है वहाँ तक पहुँचाई जाए। और अलग अलग एरिया के अंदर आज इनका फाजिलका का प्रोग्राम है, पहले हमारे काउंसलर्स गए थे गए वो तरन तारण होके आए थे। तो इन्होंने एक अच्छा उपराला है जो उनसा है, मैं कहता हूँ इनोवेटिव उपराला है, क्योंकि किश्तियों की तो ज़रूरत अब पड़ेगी अगले कई दिनों तक। तो वहाँ पे इन्होंने शुरू किया क्योंकि ट्रांसपोर्टेशन के लिए बंदे तो पैदल जा रहे थे, पशु भी जा रहे थे, लेकिन लेडीज़ के लिए काफ़ी डिफ़िकल्टी हो रही थी। तो ये एक इनका अच्छा वो है, बेड़ी इसको कहा जाता है, तो ये बेड़ी वहाँ पे ये लोग लेके जा रहे हैं।
ਇਹ ਪਹਿਲੀ ਵਾਰੀ ਲੈ ਕੇ ਜਾ ਰਹੇ ਹੋ ਕਿਸ਼ਤੀਆਂ ਜਾਂ ਪਹਿਲਾਂ ਵੀ ਲੈ ਕੇ ਗਏ ਹੋ?
ਨਹੀਂ, ਦੇਖੋ, chandigarh ਤਾਂ ਪਹਿਲੀ ਵਾਰ ਕਿਸ਼ਤੀਆਂ ਜਾ ਰਹੀਆਂ। ਵੱਖ-ਵੱਖ ਹਲਕਿਆਂ 'ਚੋਂ ਕੋਈ ਨਾ ਕੋਈ ਇਨੋਵੇਟਿਵ ਆਈਡੀਆ ਕਰਦਾ ਰਹਿੰਦਾ। ਸਾਡੀ ਜਾਣਕਾਰੀ ਦੇ ਹਿਸਾਬ ਨਾਲ, ਜੋ ਸਾਡੇ ਕੋਲ ਜਾਣਕਾਰੀ ਹੈ, ਕਿ ਇਹ ਪਹਿਲੀ ਵਾਰ ਇੱਥੋਂ ਕਿਸ਼ਤੀਆਂ ਲੈ ਕੇ ਜਾ ਰਹੇ ਨੇ। ਤੇ ਅੱਜ ਤੱਕ, ਕਿਉਂਕਿ ਇਹ ਪਾਰਟੀਬਾਜ਼ੀ ਦਾ ਟਾਈਮ ਨਹੀਂ ਹੈ, ਇਹ ਕੋਈ ਇਹੋ ਜਿਹਾ ਟਾਈਮ ਨਹੀਂ ਹੈ ਕਿ ਮੈਂ ਇਹ ਕਰਦਾ, ਮੈਂ ਉਹ ਕਰਦਾ। ਹਰ ਬੰਦਾ ਜਿਹੜਾ ਵੀ ਸੇਵਾ ਕਰਨਾ ਚਾਹੁੰਦਾ, ਅਸੀਂ ਉਹਨਾਂ ਨੂੰ ਇੱਕੋ ਹੀ ਬੇਨਤੀ ਕਰ ਰਹੇ ਹਾਂ ਕਿ ਗਰਾਊਂਡ ਲੈਵਲ ਤੇ ਜਿਸ ਚੀਜ਼ ਦੀ ਲੋੜ ਹੈ ਉਹੀ ਭੇਜੋ, ਕਿਉਂਕਿ ਕਾਫੀ ਜ਼ਿਆਦਾ rashan ਵੀ ਆ ਰਿਹਾ। ਪਸ਼ੂ ਜਿਹੜੇ ਨੇ ਉਹਨਾਂ ਦਾ ਦੇਖੋ ਬੇਜ਼ਬਾਨ ਨੇ, ਉਹਨਾਂ ਦੀ ਦਵਾਈਆਂ ਦੀ ਲੋੜ ਹੈਗੀ ਹੈ, ਉਹ ਦਵਾਈਆਂ ਵੀ ਲੈ ਕੇ ਜਾ ਰਹੇ ਨੇ ਔਰ ਅਲੱਗ-ਅਲੱਗ ਵੱਖ-ਵੱਖ ਚੀਜ਼ਾਂ ਲੈ ਕੇ ਜਾ ਰਹੇ ਹਾਂ। ਅਸੀਂ ਆਮ ਆਦਮੀ ਪਾਰਟੀ chandigarh ਦਾ ਵੀ ਧੰਨਵਾਦੀ ਹਾਂ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਨੇ ਇਹ ਇਨੀਸ਼ੀਏਟਿਵ ਸ਼ੁਰੂ ਕਰਾਇਆ ਸੀ, ਜਿਨ੍ਹਾਂ ਨੇ ਕਿਹਾ ਸੀ ਵੀ ਹਰ ਹਲਕੇ 'ਚੋਂ, ਹਰ ਡਿਸਟ੍ਰਿਕਟ 'ਚੋਂ ਕੁਛ ਨਾ ਕੁਛ ਜਾਣਾ ਚਾਹੀਦਾ। ਪਿੱਛੇ ਇੱਕੀ ਟਰੱਕ ਫੀਡ ਦੇ ਵੀ ਗਏ ਆ ਪੰਜਾਬ ਦੇ, ਇੱਕ ਜਗ੍ਹਾ ਤੋਂ ਖਬਰ ਪਤਾ ਲੱਗੀ ਸੀ। ਤੇ ਹਰ ਇੱਕ ਬੰਦਾ ਆਪਣੇ ਵੱਲੋਂ ਇਨੋਵੇਟਿਵ ਵੀ ਕਰ ਰਿਹਾ ਤੇ ਇਨੀਸ਼ੀਏਟ ਵੀ ਕਰ ਰਿਹਾ।
ਸਰ ਸੈਂਟਰ ਸਰਕਾਰ ਤੋਂ ਪੰਜਾਬ ਨੂੰ ਕੋਈ ਰਾਹਤ ਮਿਲੀ ਹੈ ਸਰ?
ਹੜ੍ਹ ਆਏ ਨੂੰ ਕਾਫੀ ਦਿਨ ਹੋ ਗਏ ਨੇ, ਪਰ ਤੁਸੀਂ ਕਿਸ਼ਤੀਆਂ ਹੁਣ ਲੈ ਕੇ ਜਾ ਰਹੇ ਹੋ।
ਦੇਖੋ, ਮੈਂ ਇੱਕ ਮਿੰਟ ਇਹਨਾਂ ਦਾ ਪਹਿਲਾਂ ਜਵਾਬ ਦੇ ਦਾਂ। ਇਹਨਾਂ ਦਾ ਸਵਾਲ ਸੀਗਾ ਕਿ ਕਾਫੀ ਦਿਨ ਹੋ ਗਏ, ਤੁਸੀਂ ਕਿਸ਼ਤੀਆਂ ਹੁਣ ਕਿਉਂ ਲੈ ਕੇ ਜਾ ਰਹੇ ਹੋ? ਐਨ ਡੀ ਆਰ ਐਫ ਦੀਆਂ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੀਆਂ, ਐਮ ਐਲ ਏਸ ਵੱਲੋਂ ਵੀ ਉੱਥੇ ਕਿਸ਼ਤੀਆਂ ਅਵੇਲੇਬਲ ਸੀਗੀਆਂ। ਲਗਭਗ ਅੱਠ ਸੌ ਤੋਂ ਜ਼ਿਆਦਾ ਪਿੰਡ ਇਫੈਕਟਡ ਨੇ ਔਰ ਅੱਠ ਸੌ ਪਿੰਡ ਇਫੈਕਟਡ ਦਾ ਮਤਲਬ ਹੈ ਕਿ ਦੋ ਦੋ ਤਿੰਨ ਤਿੰਨ ਕਿਸ਼ਤੀਆਂ ਹਰ ਪਿੰਡ 'ਚ ਚਾਹੀਦੀ ਹੀ ਹੋਏਗੀ, ਜਿਹੜੇ ਕਿ ਡਿਸਕਨੈਕਟ ਹੋਏ ਹੋਏ ਨੇ।
ਹੁਣ ਉਸ ਜਗ੍ਹਾ ਦੇ ਉੱਤੇ ਕਮਿਊਨੀਕੇਸ਼ਨ ਕਰਨ ਲਈ ਅਸੀਂ ਤਾਂ ਦੋ ਹੀ ਲੈ ਕੇ ਜਾ ਰਹੇ ਹਾਂ। ਮੈਂ ਤਾਂ ਕਹਿੰਦਾ ਜੇ ਦੋ ਹਜ਼ਾਰ ਵੀ ਕਿਸ਼ਤੀ ਆ ਜਾਏ ਤੇ ਕੋਈ ਨੁਕਸਾਨ ਨਹੀਂ ਹੈ। ਕਿਉਂ? ਕਿਉਂਕਿ ਉੱਥੇ ਜਿਹੜੀ ਟਰਾਂਸਪੋਰਟੇਸ਼ਨ ਹੈਗੀ ਹੈ, ਉਹਦੀ ਬਹੁਤ ਜ਼ਿਆਦਾ ਲੋੜ ਹੈਗੀ ਹੈ ਔਰ ਮੈਨੂੰ ਇਹ ਲੱਗਦਾ ਹੈ ਕਿ ਇਹ ਇੱਕ ਚੰਗਾ ਉਪਰਾਲਾ ਇਹਨਾਂ ਵੱਲੋਂ ਹੈਗਾ ਔਰ ਇਹਦੀ ਕਿਉਂਕਿ ਉੱਥੇ ਡਿਮਾਂਡ ਸੀਗੀ, ਫਾਜ਼ਿਲਕਾ ਤੇ ਫਿਰੋਜ਼ਪੁਰ ਦੇ ਜਿਹੜੇ ਪਿੰਡ 'ਚ ਲੈ ਕੇ ਜਾ ਰਹੇ ਨੇ, ਤੇ ਮੈਨੂੰ ਲੱਗਦਾ ਹੈ ਕਿ ਕਾਫੀ ਅੱਛੀ ਗੱਲ ਹੈ।
ਸਰ, ਇੱਕ ਸਵਾਲ ਮੇਰਾ ਵੀ ਹੈ, ਜਿਸ ਤਰ੍ਹਾਂ ਹੁਣ ਤੁਸੀਂ ਖਾਦ ਪਦਾਰਥ ਲੈ ਕੇ ਜਾ ਰਹੇ ਹੋ, ਇਹਦੇ ਨਾਲ ਉੱਥੇ ਹੁਣ ਇਸ ਵਕਤ ਦਵਾਈਆਂ ਦੀ ਵੀ ਲੋੜ ਹੈ। ਕਈ ਮਰੀਜ਼ ਉੱਥੇ ਦੇਖੇ ਗਏ ਹੈ ਜਿਨ੍ਹਾਂ ਨੂੰ ਬਿਮਾਰੀਆਂ ਜਾਂ ਇਨਫੈਕਸ਼ਨ ਹੋ ਗਿਆ। ਦੂਸਰਾ ਮੇਰਾ ਸਵਾਲ ਇਹ ਹੈ, ਜਿਸ ਤਰ੍ਹਾਂ ਸ਼ਿਵਰਾਜ ਪਾਟਿਲ ਜੀ ਆਏ ਸੀ, ਉਹਨਾਂ ਨੇ ਕਿਹਾ ਅਵੈਧ ਖਨਨ ਦੇ ਕਾਰਨ ਜਿਹੜਾ ਇਹ ਸਭ ਬਾੜ ਆਈ।
ਦੇਖੋ, ਇੱਦਾਂ ਹੈ ਕਿ ਦਵਾਈਆਂ ਤੁਸੀਂ ਬਿਲਕੁਲ ਠੀਕ ਕਿਹਾ ਕਿ ਦਵਾਈਆਂ ਦੀ ਬਹੁਤ ਲੋੜ ਹੈ ਔਰ ਦਵਾਈਆਂ ਲੈ ਕੇ ਵੀ ਜਾ ਰਹੇ ਵਿਜੇਪਾਲ ਜੀ।
ਜੀ ਜੀ ਦਵਾਈਆਂ ਦੇ ਚੌਵੀ ਬਾਕਸ ਨੇ ਵੱਡੇ ਸਰ।
ਚੌਵੀ ਬਾਕਸ ਦਵਾਈਆਂ ਦੇ, ਜਿਵੇਂ ਜੀਤ ਜੀ ਨੇ ਦੱਸਿਆ ਕਿ ਚੌਵੀ ਬਾਕਸ ਵੱਡੇ ਦਵਾਈਆਂ ਦੇ ਵੀ ਲੈ ਕੇ ਜਾ ਰਹੇ ਨੇ। ਔਰ ਜਿਹੜੀ ਵੀ ਡਿਮਾਂਡ ਹੈਗੀ ਹੈ, ਇਹ ਨਹੀਂ ਕਿ ਵੀ ਜਿਹੜਾ ਮਨ ਕਰੇ ਉਹ ਲੈ ਜਾਈਏ, ਜਿਹੜੀ ਉੱਥੋਂ ਡਿਮਾਂਡ ਆਉਂਦੀ ਹੈ ਉਹਦੇ ਲਈ ਇੱਕ ਹੈਲਪਲਾਈਨ ਨੰਬਰ ਵੀ ਬਣਾਇਆ ਗਿਆ ਪੰਜਾਬ ਸਰਕਾਰ ਵੱਲੋਂ, ਵਾਰ ਰੂਮ ਵੀ ਬਣਾਇਆ ਗਿਆ। ਜਿਹੜੀ ਚੀਜ਼ ਦੀ ਡਿਮਾਂਡ ਉੱਠਦੀ ਹੈ, ਉਹੀ ਚੀਜ਼ ਦੀ ਅਸੀਂ ਸਪਲਾਈ ਲੈ ਕੇ ਜਾਂਦੇ ਹਾਂ। ਔਰ ਮੈਂ ਸਮਝਦਾ ਕਿ ਪੰਜਾਬ ਸਰਕਾਰ ਵੀ ਕੰਮ ਕਰ ਰਹੀ ਹੈ, ਆਮ ਆਦਮੀ ਪਾਰਟੀ ਵੀ ਕੰਮ ਕਰ ਰਹੀ ਹੈ ਔਰ ਵੱਖ-ਵੱਖ ਦਿੱਲੀਓਂ ਵੀ ਆਮ ਆਦਮੀ ਪਾਰਟੀ ਦੇ ਮੈਂਬਰ ਪਾਰਲੀਮੈਂਟ ਸਾਡੇ ਸੰਜੇ ਸਿੰਘ ਜੀ ਵੀ ਆਏ ਹੋਏ ਨੇ, ਸਾਡੇ ਸੰਦੀਪ ਪਾਠਕ ਜੀ ਪੰਜ ਕਰੋੜ ਰੁਪਇਆ ਦੇ ਕੇ ਗਏ ਨੇ, ਰਾਘਵ ਚੱਢਾ ਜੀ ਸਾਢੇ ਤਿੰਨ ਕਰੋੜ ਰੁਪਇਆ ਦੇ ਕੇ ਗਏ ਨੇ, ਸਾਡੇ ਆਪਣੇ ਚੱਬੇਵਾਲ ਸਾਹਿਬ ਨੇ ਵੀ ਪੈਸੇ ਦਿੱਤੇ, ਸੀਚੇਵਾਲ ਸਾਹਿਬ ਵੀ ਸੇਵਾ ਕਰ ਰਹੇ। ਤੁਸੀਂ ਦੇਖ ਸਕਦੇ ਹੋ ਵੀ ਹਰ ਮੰਤਰੀ, ਹਰ ਐਮਐਲਏ, ਹਰ ਵੋਲੰਟੀਅਰ ਔਰ ਆਮ ਆਦਮੀ ਪਾਰਟੀ chandigarh ਵੀ ਇਸ 'ਚ ਹਿੱਸਾ ਪਾਉਣ ਜਾ ਰਹੀ ਹੈ, ਜਿਹੜਾ ਕਿ ਪਹਿਲਾਂ ਵੀ ਹੋ ਕੇ। ਦੂਜਾ ਜਿਹੜਾ ਤੁਹਾਡਾ
ਸਰ, ਮੇਰਾ ਇੱਕ ਪ੍ਰਸ਼ਨ ਹੈ ਕਿ
ਸਰ, ਸ਼ਿਵਰਾਜ ਪਾਟਿਲ ਨੇ ਜਿਸ ਤਰ੍ਹਾਂ ਇਲਜ਼ਾਮ
ਸਵਾ
ਮਾਈਨਿੰਗ ਮਾਈਨਿੰਗ ਨੂੰ ਲੈ ਕੇ
ਲਗਾਇਆ ਹੈ,
ਦੇਖੋ, ਇੱਦਾਂ ਹੈ, ਇਹ ਕਿਸੇ ਵੀ ਟਾਈਮ ਦੇ ਉੱਤੇ ਇਹ ਰਾਜਨੀਤੀ ਕਰਨ ਦਾ ਟਾਈਮ ਨਹੀਂ ਹੈ।
ਇਲਜ਼ਾਮ ਲਾਏ ਆ।
ਉਹ ਆ ਕੇ ਪੰਜਾਬ 'ਚ ਰਾਜਨੀਤੀ ਕਰ ਰਹੇ ਆ। ਮੈਂ ਤੇ ਉਹਨਾਂ ਨੂੰ ਬੇਨਤੀ ਕਰਦਾ ਸੀ ਕਿ ਉਹਨਾਂ ਨੂੰ ਬੇਨਤੀ ਇਹ ਸੀਗੀ ਕਿ ਆਓ, ਜਿਹੜਾ ਸਾਡਾ ਪੁਰਾਣਾ ਹੀ ਪੈਸੇ ਰੁਕੇ ਹੋਏ ਨੇ ਉਹੀ ਮੋੜ ਦਿਓ, ਅਸੀਂ ਤਾਂ ਕਿ ਰਿਲੀਫ ਦੇ ਸਕੀਏ। ਅੱਜ ਇਹ ਕਹਿ ਦੇਣਾ ਵੀ ਇਲੀਗਲ ਮਾਈਨਿੰਗ ਕਰਕੇ ਫਲੱਡਸ ਆਏ ਨੇ, ਮੈਨੂੰ ਇਹ ਗੱਲ ਦੱਸੋ ਵੀ ਇਲੀਗਲ ਮਾਈਨਿੰਗ ਜੇ ਪੰਜਾਬ 'ਚ ਹੈ ਤੇ ਹਰਿਆਣੇ 'ਚ ਵੀ ਹੁਣ ਫਲੱਡਸ ਆ ਗਏ, ਉੱਥੇ ਵੀ ਇਲੀਗਲ ਮਾਈਨਿੰਗ ਚੱਲੀ, ਉਹਨਾਂ ਦੀ ਸਰਕਾਰ ਹੈ ਉੱਥੇ। ਅਫਗਾਨਿਸਤਾਨ ਨੂੰ ਤਾਂ ਅਰਥਕੁਏਕ ਵਾਲਿਆਂ ਨੂੰ ਨਾਲ ਦੇ ਨਾਲ ਰਿਲੀਫ ਚਲੇ ਜਾਂਦਾ ਹੈ, ਉੱਥੇ ਕੀ ਤਾਲਿਬਾਨੀ ਖਤਮ ਹੋ ਗਏ? ਅੱਜ ਤੇ ਇਹੋ ਜਿਹਾ ਮੌਕਾ ਹੈਗਾ ਕਿ ਪੰਜਾਬ ਦੇ ਨਾਲ ਖੜਨ ਦੀ ਲੋੜ ਸੀਗੀ ਤੇ ਆ ਕੇ ਦੇ ਕੇ ਕੀ ਗਏ ਇਲਜ਼ਾਮ। ਮੈਂ ਸਮਝਦਾ ਵੀ ਇਹ ਰਾਜਨੀਤੀ ਆਪਣੇ ਥੱਲੇ ਲੈਵਲ ਤੇ ਨਾ ਲੈ ਕੇ ਜਾਓ ਕਿ ਅਫਗਾਨਿਸਤਾਨ ਲਈ ਤਾਂ ਦਿਲ ਖੁੱਲੇ ਹੋਏ ਨੇ ਪਰ ਪੰਜਾਬ ਲਈ ਦਿਲ ਬੰਦ ਨਾ ਕਰੋ। ਮੇਰੀ ਸਾਰਿਆਂ ਨੂੰ, ਸਾਰੇ ਨੇਤਾਵਾਂ ਨੂੰ, ਸੈਂਟਰ ਸਰਕਾਰ ਨੂੰ ਵੀ ਇਹੀ ਹੈ ਕਿ ਸਾਡਾ ਫੰਡ ਸਾਨੂੰ ਨਹੀਂ ਦੇ ਰਹੇ ਔਰ ਉੱਤੋਂ ਸਾਡੇ ਤੇ ਇਲਜ਼ਾਮ ਲਾ ਰਹੇ ਹੋ ਕਿ ਜੀ ਇਹ ਕਰਤਾ ਉਹ ਕਰਤਾ। ਇਲੀਗਲ ਮਾਈਨਿੰਗ ਦੀ ਗੱਲ ਮੈਂ ਤੁਹਾਨੂੰ ਦੱਸਦਾ ਜਾਂ ਕੁਝ ਹੋਰ ਗੱਲ ਦੱਸਦਾ, ਪਿਛਲੇ ਸੱਤਰ ਸਾਲਾਂ 'ਚ ਉੱਨੀ ਸੌ ਪੰਜਾਹ ਬਵੰਜਾ ਤੋਂ ਬਾਅਦ ਕਦੀ ਵੀ ਨਵੀਆਂ ਨਵੀਆਂ ਨਦੀਆਂ ਨਹੀਂ ਕ੍ਰੀਏਟ ਕੀਤੀਆਂ ਗਈਆਂ, ਨਵੀਆਂ ਖੱਲਾਂ ਨਹੀਂ ਕ੍ਰੀਏਟ ਕੀਤੀਆਂ ਗਈਆਂ। ਸਰਦਾਰ ਭਗਵੰਤ ਸਿੰਘ ਮਾਨ ਇੱਕ ਇਹੋ ਜਿਹਾ ਮੁੱਖ ਮੰਤਰੀ ਬਣ ਕੇ ਆਇਆ ਜਿਹਨੇ ਇਹ ਕੰਮ ਸ਼ੁਰੂ ਕੀਤਾ। ਅਗਰ ਖੱਲਾਂ ਨਾ ਹੁੰਦੀਆਂ ਤੇ ਨੁਕਸਾਨ ਜ਼ਿਆਦਾ ਹੋ ਸਕਦਾ ਸੀ, ਲੇਕਿਨ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹੋ ਜਿਹਾ ਉਪਰਾਲਾ ਕਰਕੇ ਇਹੋ ਜਿਹੀ ਚੀਜ਼ਾਂ ਕੀਤੀਆਂ। ਸੈਂਟਰ ਨੂੰ ਫੰਡ ਦੇਣੇ ਚਾਹੀਦੇ, ਜ਼ਿਆਦਾ ਇਲਜ਼ਾਮ ਨਹੀਂ ਲਾਉਣਾ ਚਾਹੀਦਾ।
ਸਰ, ਮੇਰਾ ਇੱਕ ਪ੍ਰਸ਼ਨ ਹੈ, ਸੈਂਟਰ ਸਰਕਾਰ ਤੋਂ ਹੁਣ ਤੱਕ ਪੰਜਾਬ ਨੂੰ ਕੋਈ ਪੈਸਾ ਮਿਲਿਆ ਹੈ ਰਾਹਤ ਬਾਰੇ?
ਮਨਾ
ਦੇਖੋ, ਇੱਦਾਂ ਹੈ, ਮੈਂ ਤੁਹਾਨੂੰ ਇੱਕੋ ਗੱਲ ਦੱਸਦਾ ਕਿ ਸਾਡੇ ਤਾਂ ਆਰ ਡੀ ਐਫ ਦੇ ਪੈਸੇ ਨਹੀਂ ਆਏ, ਸਾਡੇ ਮਿਊਨਸੀਪਲ ਡਿਵੈਲਪਮੈਂਟ ਫੰਡ ਨਹੀਂ ਆ ਰਿਹਾ, ਸਾਡੇ ਜਿਹੜੇ ਕਹਿ ਲਓ ਕਿ ਵੀ ਪੜ੍ਹਾਈ ਦੀ ਸੱਖ ਕ੍ਰਾਂਤੀ ਦੇ ਪੈਸੇ ਨਹੀਂ ਆ ਰਹੇ, ਹੈਲਥ ਦੇ ਪੈਸੇ ਨਹੀਂ ਆ ਰਹੇ। ਹੁਣੇ ਤੱਕ ਜਿਹੜਾ ਵੀ ਫੰਡ ਆਏਗਾ, ਉਹ ਬਿਲਕੁਲ ਤੁਹਾਡੇ ਅੱਗੇ ਕਰਿਆ ਜਾਏਗਾ। ਅਸੀਂ ਉਮੀਦ ਕਰ ਰਹੇ ਹਾਂ ਕਿ ਸੈਂਟਰ ਇਹੋ ਜਿਹੇ ਸਿਸਟਮ ਦੇ ਅੰਦਰ ਉਹਨਾਂ ਨੂੰ ਹੈਲਪ ਕਰਨੀ ਚਾਹੀਦੀ ਹੈ। ਜੇ ਅਫਗਾਨਿਸਤਾਨ ਦੀ ਕਰ ਸਕਦੇ ਤੇ ਪੰਜਾਬ ਤਾਂ ਤੁਹਾਡਾ ਹਿੱਸਾ ਹੈਗਾ, ਇਹਦੀ ਜ਼ਰੂਰ ਕਰੋ।